ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਪਟਿਆਲਾ ਲੋਕ ਸਭਾ ਲਈ ਮੈਨੂੰ ਉਮੀਦਵਾਰ ਬਣਾਇਆ ਹੈ। ਮੈਂ ਸਾਰੇ ਪਟਿਆਲਾ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਵਿਸ਼ਵਾਸ ਪਾਰਟੀ ਨੇ ਮੇਰੇ ਵਿੱਚ ਰੱਖ ਕੇ ਮੈਨੂੰ ਉਮੀਦਵਾਰ ਬਣਾਇਆ ਹੈ, ਉਹ ਤੁਸੀਂ ਵੀ ਰੱਖੋ। ਐਸੇ ਕੰਮ ਮੈਂ ਪਿਛਲੇ ਲੰਮੇ ਸਮੇਂ ਤੋਂ ਕਰਦਾ ਆ ਰਿਹਾ ਤੇ ਅੱਜ ਦੀ ਡੇਟ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਕਿਸੇ ਤਰ੍ਹਾਂ ਦਾ ਕੋਈ ਵਿਚਾਰ ਕਰਨਾ ਹੋਵੇ, ਕੁਝ ਐਸੀ ਮੰਗ ਹੋਵੇ ਜਿਹੜੀ ਅੱਜ ਇਗਨੋਰ ਕੀਤੀ ਜਾ ਰਹੀ ਹੋਵੇ ਜਾਂ ਸਾਡੇ ਧਿਆਨ 'ਚ ਲਿਆਉਣੀ ਹੋਵੇ, ਤਾਂ ਤੁਸੀਂ ਸਕਰੀਨ ਤੇ ਹੇਠਾਂ ਚੱਲ ਰਹੇ ਨੰਬਰਾਂ ਤੇ ਕਿਸੇ ਵਕਤ ਵੀ ਸੰਪਰਕ ਕਰਕੇ ਸਾਨੂੰ ਮਿਲ ਸਕਦੇ ਹੋ ਜਾਂ ਆਪਣੇ ਸੁਝਾਅ ਜਿਹੜੇ ਨੇ ਉਹ ਦੇ ਸਕਦੇ ਹੋ। ਕਿਉਂ ਕਰਕੇ ਮੈਂ ਜਿੱਥੋਂ ਤੱਕ ਜਾ ਸਕਾਂਗਾ, ਉਹ ਮੈਂ ਤੁਹਾਡੇ ਨਾਲ ਨਿੱਜੀ ਰੂਪ 'ਚ ਵੀ ਸੰਪਰਕ ਕਰੂੰਗਾ। ਪਰ ਫਿਰ ਵੀ ਕਈ ਜਗ੍ਹਾ ਐਸੀਆਂ ਹੁੰਦੀਆਂ ਨੇ ਜਿੱਥੇ ਸਾਰੀ ਪਾਰਲੀਮੈਂਟ ਦੇ ਵਿੱਚ ਨਹੀਂ ਜਾਇਆ ਜਾ ਸਕਦਾ ਫਿਜ਼ੀਕਲੀ। ਸੋ ਉਹਦੇ ਲਈ ਸੋਸ਼ਲ ਮੀਡੀਆ ਰਾਹੀਂ ਆਪਾਂ ਜੁੜ ਕੇ ਰਹੀਏ, ਆਪਣੀਆਂ ਸਮੱਸਿਆਵਾਂ ਨੂੰ ਦੱਸੀਏ ਤੇ ਉਹਦਾ ਹੱਲ ਕੀ ਕਰੋਗੇ ਇਹ ਸਾਨੂੰ ਪੁੱਛੋ, ਕੈਂਡੀਡੇਟ ਨੂੰ ਪੁੱਛੋ, ਕੈਂਡੀਡੇਟ ਤੇ ਸਵਾਲ ਕੀਤਾ ਜਾਵੇ ਤੇ ਉਸ ਵਕਤ ਪਿਛਲੀ ਕ੍ਰੈਡੀਬਿਲਟੀ ਜਿਹੜੀ ਮੇਰੀ ਪਾਰਟੀ ਦੀ 40 ਸਾਲ ਦੀ ਹੈ, ਬਾਕੀ ਪਾਰਟੀਆਂ ਦੀ ਵੀ ਹੈ, ਉਹਨਾਂ ਨੂੰ ਇੱਕ ਕਟਹਿਰੇ ਵਿੱਚ ਖੜਾ ਕਰਕੇ ਪੁੱਛਿਆ ਜਾਵੇ, ਤੁਹਾਡੇ ਕੋਲ ਜਦੋਂ ਵੀ ਕੋਈ ਜ਼ਿੰਮੇਵਾਰੀ ਅਸੀਂ ਦਿੱਤੀ ਸੀ ਵੋਟਰਾਂ ਨੇ, ਉਹ ਤੁਸੀਂ ਕਿਉਂ ਨਹੀਂ ਨਿਭਾਈ? ਉਹਨਾਂ ਨੂੰ ਇਹ ਸਵਾਲ ਕੀਤਾ ਜਾਵੇ ਤੇ ਸਾਨੂੰ ਸਵਾਲ ਕੀਤਾ ਜਾਵੇ ਕਿ ਅਸੀਂ ਤੁਹਾਡੇ ਤੇ ਕਿਉਂ ਵਿਸ਼ਵਾਸ ਕਰੀਏ ਕਿ ਤੁਸੀਂ ਸਾਡੀ ਗੱਲ ਨੂੰ ਅੱਗੇ ਪਾਰਲੀਮੈਂਟ ਤੱਕ ਲੈ ਕੇ ਜਾਓਗੇ। ਇਹ ਜਵਾਬ ਮੈਂ ਦਊਂਗਾ। ਪੁੱਛਣਾ ਤੁਹਾਡਾ ਅਧਿਕਾਰ ਵੀ ਹੈ ਤੇ ਤੁਸੀਂ ਪੁੱਛਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।